ਹੈਲੋ ਦੋਸਤੋ, ਅੱਜ ਚੱਲੇ ਆ ਆਪਾਂ ਨਵਰਾਜ ਕੇ ਪਿੰਡ ਨਵਰਾਜ ਨੂੰ ਪੰਜੀਰੀ ਦੇਣ। ਸਮਾਨ ਆਪਣਾ ਸਾਰਾ ਰੈਡੀ ਆ। ਨਵਕੀਰਤ ਕੌਰ ਵੀ ਰੈਡੀ ਹੋ ਗਈ। ਸਾਰਾ ਪਰਿਵਾਰ ਰੈਡੀ ਹੋ ਕੇ ਬੈਠਾ ਹੋਇਆ। ਇੱਧਰ ਬਾਬਾ ਜੀ, ਭੂਆ ਹੋਰੀ ਐਂਡ ਭਾਬੀ ਹੋਰੀ ਐਂਡ ਜਪਕੀਰਤ ਸਾਰੇ ਰੈਡੀ ਆ, ਜਾਣ ਲਈ ਤਿਆਰੀ 'ਚ ਜਮਾਂ। ਇੱਧਰ ਆਪਣਾ ਜੁੱਧਵੀਰ ਵੀ ਛਾਲਾਂ ਮਾਰਦਾ ਫਿਰਦਾ, ਕਹਿੰਦਾ ਵੀ ਨਵਰਾਜ ਕੇ ਪਿੰਡ ਜਾਣਾ। ਡੈਡੀ ਹੋਰੇ ਵੀ ਰੈਡੀ ਹੋ ਗਏ। ਸਾਰੇ ਰੈਡੀ ਹੋ ਕੇ ਮਸਤੀ ਕਰੀ ਜਾਂਦੇ ਆ, ਬਸ ਜਾਣ ਦੀ ਤਿਆਰੀ 'ਚ ਆ। ਬਸ ਇੱਕ ਦੋ ਜਣੇ ਰੈਡੀ ਨਹੀਂ ਹੋਏ।
ਹਾਂ ਨਵਕੀਰਤ, ਕਿੱਥੇ ਜਾਈ ਜਾਂਦੇ ਹੋ?
ਚਾਚੀ ਦੇ ਘਰੇ।
ਚਾਚੀ ਘਰੇ ਨਵਰਾਜ ਨੂੰ ਦੇਖਣ ਜਾਂਦੇ ਹੋ? ਹੂੰ, ਠੀਕ ਹੈ। ਹੋ ਗਿਆ ਰੈਡੀ? ਕਿਹਦੀ ਟੋਪੀ ਲਈ ਫਿਰਦਾ ਤੂੰ? ਜਪਕੀਰਤ ਦੀ ਲਈ ਫਿਰਦਾ। ਤੂੰ ਕਿਹਦੇ ਨਾਲ ਜਾਏਗਾ? ਆਹ ਕੀ ਸੁਣੀ ਜਾਂਦੀ ਹੈ? ਹਾਂ, ਆਹ ਵਾਲਾ ਕੁੜੀਆਂ ਵਾਲਾ ਪਰਸ ਵਾਲਾ। ਹਾਂ ਬਾਬਾ, ਤੂੰ ਦੂਜੀ ਟੀ-ਸ਼ਰਟ ਨਹੀਂ ਪਾ ਕੇ ਆਇਆ ਰੈੱਡ ਕਲਰ ਦੀ?
ਉਹ ਜਿੰਮ ਵਾਲੀ ਆ, ਉਹ ਨੀ ਮੰਮਾ ਨੇ ਪਾਈ।
ਉਹ ਜਿੰਮ ਵਾਲੀ ਹੈ।
ਇੱਧਰ ਆਪਣੇ ਗੱਡੀਆਂ ਸਟਾਰਟ ਹੋ ਗਈਆਂ। ਜੁੱਧਵੀਰ ਚਾਬੀ ਫੜਾਉਂਦਾ ਹੋਇਆ। ਆਪਾਂ ਵੀ ਗੱਡੀ ਸਟਾਰਟ ਕਰਕੇ ਸਾਰਾ ਸਮਾਨ ਰੱਖ ਲਿਆ। ਹੁਣ ਜਾਣ ਦੀ ਤਿਆਰੀ 'ਚ ਆ ਸਾਰੇ ਜਣੇ। ਗੱਡੀ ਸਟਾਰਟ ਕਰ ਲਈ।
ਇੱਧਰ ਝਾਕ, ਇੱਧਰ ਝਾਕੀ, ਇੱਧਰ ਝਾਕ।
ਇਹਨੇ ਬਿੰਦੀ ਲਾਈ ਹੋਈ ਹੈ।
ਉਹ ਬੈਠੀ ਸਾਹਮਣੇ, ਉਹ ਪਿੰਡ ਹੈ।
ਦਿਖਾ, ਕਿੱਥੇ ਦਿਖਾਈ ਤੇਰੀ ਬਿੰਦੀ?
ਲਾਤੀ।
ਉਹ ਖੜੀ ਹੈ ਸਾਹਮਣੇ ਵਿਚਾਰੀ ਖੜੀ ਹੈ। ਉੱਤੇ ਰੇਤਾ ਪਾਰ ਛੋੜੇ ਛੱਡ ਕੱਢ ਜਾ ਰਿਹਾ। ਪਤਾ ਨਾ ਤੁਰੇ ਜਾਂਦੇ ਭਗਵਾਨ ਦੇ ਕਰਵਾਉਣ।
ਉਹ ਕੁਛ ਨਹੀਂ।
ਫਾਈਨਲੀ ਆਪਾਂ ਪਹੁੰਚ ਗਏ ਨਵਰਾਜ ਕੇ ਨਾਨਕੇ ਪਿੰਡ। ਸਾਰੇ ਖਾਣ ਪੀਣ 'ਚ ਮਸਤ ਹੋਏ ਬੈਠੇ। ਟਾਈਮ ਥੋੜ੍ਹਾ ਜਿਹਾ ਠੀਕ ਨਾਲ ਟਾਈਮ ਨਾਲ ਹੀ ਪਹੁੰਚ ਗਏ ਸੀ। ਇੱਧਰ ਖਾਣ ਪੀਣ ਤੋਂ ਬਾਅਦ ਪੈਗ ਵਾਲਾ ਕੰਮ ਵੀ ਸਟਾਰਟ ਕਰਤਾ ਨਾਲ ਦੀ ਨਾਲ। ਸਾਰੇ ਪੈਗ ਸ਼ੈਗ ਲਾਈ ਜਾਂਦੇ ਆ, ਆਪਦਾ ਇੰਜੋਏ ਕਰੀ ਜਾਂਦੇ ਆ। ਇੱਧਰ ਆਪਣੇ ਸਾਰੇ ਸੱਜਣ ਮਿੱਤਰ ਖੜ੍ਹੇ ਆ ਇਹਨਾਂ ਦੀ ਸੇਵਾ ਦੇ ਲਈ। ਪੈਗ ਸ਼ੈਗ ਕਹਿੰਦਾ ਕੰਮ ਓਕੇ ਆ, ਸਾਰੇ ਗੱਲਾਂ ਬਾਤਾਂ ਕਰੀ ਜਾਂਦੇ ਆ। ਇੱਧਰ ਆਪਣੇ ਜਿਹੜਾ ਪ੍ਰੋਗਰਾਮ ਸੀ ਔਰ ਰੋਟੀ ਵਾਲਾ ਪ੍ਰੋਗਰਾਮ ਇੱਧਰ ਸੀ ਆਪਣਾ ਸਾਰਾ ਖਾਣ ਪੀਣ ਵਾਲਾ, ਆਪਣੇ ਨੌਰੇ ਦੇ ਵਿੱਚ ਸੀ ਸਾਰਾ ਪ੍ਰੋਗਰਾਮ। ਇੱਧਰ ਆਪਣੇ ਕੁਛ ਗੱਡੀਆਂ ਇੱਧਰ ਲਾਤੀਆਂ, ਕੁਛ ਇੱਧਰ ਨੌਰੇ 'ਚ ਖੜ੍ਹਾਤੀਆਂ ਸੀ। ਇੱਧਰ ਵੀ ਆਪਣਾ ਕਹਿੰਦੇ ਰੋਟੀਆਂ ਦਾ ਵੀ ਕੰਮ ਕਹਿੰਦੇ ਚੱਲ ਪਿਆ ਭਾਈ। ਇੱਧਰ ਆਪਾਂ ਦੇਖਦੇ ਹਾਂ, ਸਾਰੇ ਖਾਣ ਪੀਣ 'ਚ ਮਸਤ ਹੋਏ ਬੈਠੇ ਹਾਂ। ਆਪਾਂ ਵੀ ਸੋਚਿਆ ਵੀ ਇੱਕ ਟੂਰ ਲਾ ਦਈਏ ਆਪਾਂ, ਅੰਦਰ ਕੀ ਮਾਹੌਲ ਚੱਲੀ ਜਾਂਦਾ। ਇੱਧਰ ਚਰਨ ਪ੍ਰਤਾਪ ਹੋਰੇ ਮਸਤੀ ਕਰਦੇ ਹੋਏ, ਆਪਾਂ ਲਾਉਣੇ ਆ ਅੰਦਰ ਦਾ ਟੂਰ, ਦੇਖਦੇ ਹਾਂ ਕੀ ਕੁਝ ਚੱਲੀ ਜਾਂਦਾ। ਇੱਧਰ ਬੈਠਿਆ ਭਾਈ ਫੁੱਫੜ ਜੀ ਹੋਰੇ, ਬਾਬੇ ਜੀ ਹੋਰੇ, ਮਾਸੜ ਜੀ ਹੋਰੇ, ਵੈਸ਼ਨੂੰ ਬੰਦੇ। ਇੱਧਰ ਬਈ ਗੱਲਾਂ ਬਾਤਾਂ ਦਾ ਸਿਲਸਿਲਾ ਜਿਹੜਾ ਸ਼ੁਰੂ ਹੋਇਆ ਪਿਆ, ਕਹਿੰਦਾ ਪੂਰਾ ਪ੍ਰੋਗਰਾਮ ਪੂਰਾ ਮਗਿਆ ਪਿਆ। ਕਹਿੰਦਾ ਆਪਸ ਵਿੱਚ ਕਹਿੰਦਾ ਗੱਲਾਂ ਬਾਤਾਂ ਚੱਲੀ ਜਾਂਦੀਆਂ। ਕਹਿੰਦਾ ਯਾਰ ਖੁਸ਼ੀਆਂ ਦਾ ਦਿਨ ਕਹਿੰਦਾ ਰੋਜ਼-ਰੋਜ਼ ਨਹੀਂ ਆਉਂਦਾ, ਸਾਰੇ ਰਿਸ਼ਤੇਦਾਰ ਇਕੱਠੇ ਹੁੰਦੇ ਆ, ਗੱਲਾਂ ਬਾਤਾਂ ਦਾ ਕੰਮ ਚੱਲੀ ਜਾਂਦਾ। ਨਾਲ ਦੀ ਨਾਲ ਇੱਧਰ ਵੀ ਸ਼ਗਨ ਦਾ ਕੰਮ ਵੀ ਚੱਲ ਪਿਆ। ਨਵਰਾਜ ਬੈਠਾ ਮੰਮੀ ਦੀ ਬੁੱਕਲ ਦੇ ਵਿੱਚ। ਇੱਧਰ ਸਿਸਟਰ ਹੋਰੇ ਆ ਗਏ, ਚਰਨ ਪ੍ਰਤਾਪ ਹੋਰੇ ਆ ਗਏ। ਇਹਨਾਂ ਨੇ ਵੀ ਕਹਿੰਦੇ ਕਿ ਅਸੀਂ ਵੀ ਸੈਲਫੀ ਕਰਾ ਲਈ। ਇੱਧਰ ਨਵਕੀਰਤ ਹੋਈ ਆਪਦੇ ਬ੍ਰਦਰ ਨੂੰ ਗਿਫਟ ਦਿੰਦੀ ਹੋਈ ਭਾਬੀ ਹੋਰੇ, ਕਹਿੰਦੀ ਮੇਰੇ ਵੀ ਪਿਕ ਕਰ ਦਿਓ ਇੱਕ। ਇੱਧਰ ਆਪਣੇ ਆ ਗਏ ਭਾਈ ਭੂਆ ਜੀ ਦਾ ਲੜਕਾ, ਇਹਨਾਂ ਨੇ ਵੀ ਆਪਦਾ ਸ਼ਗਨ ਦਾ ਕੰਮ ਕਰਤਾ। ਇੱਧਰ ਸਿਸਟਰ ਹੋਰੇ, ਭਾਬੀ ਹੋਰੇ ਆ ਗਏ, ਇਹਨਾਂ ਦੇ ਸੇਮ ਸੇਮ ਕੱਪੜੇ ਇੱਕੋ ਕਲਰ ਦੇ। ਕਹਿੰਦੇ ਉੱਥੇ ਜਾ ਕੇ ਪਤਾ ਲੱਗਿਆ ਕਹਿੰਦੇ ਵੀ ਸੇਮ ਹੀ ਆਪਣੇ ਤੇ ਦੋਨਾਂ ਦਾ। ਇੱਧਰ ਬਾਬਾ ਜੀ ਹੋਰੇ, ਡੈਡੀ ਜੀ ਹੋਰੇ ਨਵਰਾਜ ਨੂੰ ਸ਼ਗਨ ਦਿੰਦੇ ਹੋਏ, ਨਵਰਾਜ ਵੀ ਫੁੱਲ ਮਸਤੀ ਦੇ ਵਿੱਚ ਬੈਠਾ ਹੈ। ਇੱਧਰ ਆਪਣੇ ਫੁੱਫੜ ਜੀ, ਭੂਆ ਜੀ ਹੋਰੇ ਆਪਦੇ ਸ਼ਗਨ ਦਾ ਕੰਮ ਕਰਦੇ ਹੋਏ। ਇੱਧਰ ਆਪਣੇ ਭੂਆ ਜੀ ਦਾ ਲੜਕਾ, ਭਾਬੀ ਜੀ ਹੋਰੇ ਤੇ ਸਾਰੇ ਰਿਸ਼ਤੇਦਾਰ ਖੜ੍ਹੇ ਆ। ਇੱਧਰ ਆ ਗਿਆ ਆਪਣਾ ਫੁੱਫੜ ਜੀ, ਦੁਬਈ ਵਾਲਾ ਫੁੱਫੜ ਜੀ, ਜੋ ਕਿ ਟਰੱਕ ਦਾ ਡਰਾਈਵਰ ਆ, ਠੀਕ ਆ, ਆਪਦੇ ਇੰਜੋਏ ਕਰੀ ਜਾਂਦਾ। ਇੱਧਰ ਆਪਣੇ ਆ ਗਏ ਅੰਕਲ ਹੋਰੀ, ਬਠਿੰਡੇ ਵਾਲੇ ਅੰਕਲ ਜੀ, ਇਹਨਾਂ ਨੇ ਵੀ ਆਪਦਾ ਸ਼ਗਨ ਦਾ ਕੰਮ ਕੀਤਾ ਓਕੇ। ਇੱਧਰ ਦਾਰਾ ਫੁੱਫੜ ਜੀ ਨਵਰਾਜ ਨੂੰ ਚੱਕਦਾ ਹੋਇਆ, ਇਹਦੇ ਨਾਲ ਹਾਸੇ ਖੇਡੇ ਦੀਆਂ ਗੱਲਾਂ ਕਰਦਾ ਹੋਇਆ। ਇੱਧਰ ਆਪਣੇ ਆ ਗਿਆ ਤਾਏ ਜੀ ਦਾ ਲੜਕਾ, ਇਹਨਾਂ ਨੇ ਵੀ ਆਪਦਾ ਸ਼ਗਨ ਦਾ ਕੰਮ ਕੀਤਾ ਓਕੇ। ਸ਼ਗਨ ਦਾ ਕੰਮ ਕਰਨ ਦੇ ਬਾਅਦ ਆਪਾਂ ਦੇਖਦੇ ਹਾਂ ਵੀ ਹੁਣ ਚੱਲਣ ਲੱਗ ਗਿਆ ਪੈਗ ਸ਼ੈਗ ਜ਼ੋਰਾਂ ਸ਼ੋਰਾਂ ਨਾਲ। ਕਹਿੰਦੇ ਚਲੋ ਵੀ ਕਰੋ ਇੰਜੋਏ, ਗੱਲਾਂ ਬਾਤਾਂ ਦੇ ਵਿੱਚ ਹੋਏ ਬੈਠੇ ਆ ਮਸਤ। ਆਹ ਦਿਨ ਬਾਈ ਰੋਜ਼ ਰੋਜ਼ ਨਹੀਂ ਆਉਂਦੇ, ਕਹਿੰਦੇ ਆਪਾਂ ਵੀ ਇੱਕ ਆਪਾਂ ਸੈਲਫੀ ਕਰਾ ਲਈਏ। ਗੱਲਾਂ ਬਾਤਾਂ ਦੇ ਵਿੱਚ ਹੋਏ ਬੈਠੇ ਆ ਮਸਤ ਸਾਰੇ, ਸਾਰਿਆਂ ਨੇ ਪੈਗ ਸ਼ੈਗ ਲਾਈ ਜਾਂਦੇ ਆ। ਇੱਧਰ ਆਪਣੇ ਸਹੁਰਾ ਪਰਿਵਾਰ ਆ ਗਿਆ, ਸਾਰਿਆਂ ਨੇ ਕਹਿੰਦੇ ਆਪਾਂ ਵੀ ਇੱਕ ਪਿਕ ਕਰਾ ਲਈਏ। ਸਾਰਿਆਂ ਨੇ ਕਰਾ ਕੇ ਫੋਟੋ।
ਕਹਿੰਦੇ ਆਪਾਂ ਵੀ ਆਪਦਾ ਫਰਜ਼ ਨਿਭਾਤਾ। ਤੇ ਇੱਧਰ ਆਪਣੇ ਕੋਲੇ ਪਹੁੰਚ ਗਏ ਕਹਿੰਦੇ ਘਰੇ, ਸਮਾਨ ਕਹਿੰਦਾ ਆਪਣੇ ਸਹੁਰਾ ਪਰਿਵਾਰ ਨੇ ਭੇਜਤਾ। ਹੁਣ ਦੇਖਦੇ ਹਾਂ ਕੀ ਕੁਛ ਹੈ ਇਹਦੇ ਵਿੱਚ। ਆਵੇ ਆਪਣੇ ਚਾਵਲ ਤੇ ਲੱਗਦਾ ਤਿੰਨ ਡੱਬਿਆਂ ਵਾਲਾ ਰੱਖਣਾ ਕਹਿੰਦਾ ਫੁੱਲ ਬਟਾ ਫੁੱਲ ਹੈ। ਕਹਿੰਦਾ ਆਪਾਂ ਅੱਜ ਗਏ ਨਹੀਂ ਸੀ, ਘਰੇ ਸੀ, ਕਿਉਂਕਿ ਬੇਬੇ ਜੀ ਹੋਰੇ ਕੋਲੇ ਕੋਈ ਹੈ ਨਹੀਂ ਸੀ। ਤੇ ਨਵਰਾਜ ਨੂੰ ਕਰੀ ਗਿਆ ਮੈਂ ਘਰੇ ਮਿਸ। ਇੱਧਰ ਆ ਗਈ ਆਪਣੀ ਸਬਜ਼ੀ, ਇੱਧਰ ਆਪਣੇ ਮਟਰ ਪਨੀਰ ਆ ਗਿਆ, ਦੂਜਾ ਲੱਗਦਾ ਆਪਣੇ ਮਿਕਸ ਸਬਜ਼ੀ ਵੀ ਆ ਗਈ ਨਾਲ ਦੀ ਨਾਲ। ਫੁੱਲ ਬਟਾ ਫੁੱਲ ਭਰਿਆ ਸੀ ਆਪਣਾ ਖਾਣਾ ਦਾਣਾ ਆ ਗਿਆ। ਇੱਧਰ ਆ ਗਿਆ ਨਾਲ ਆਪਣਾ ਚਿਕਨ ਤੇ ਆਪਾਂ ਕਰਤੇ ਬੰਦ ਵੀ ਆਹ ਖਾਵਾਂਗੇ ਬਾਅਦ ਚ, ਕੇਰਾਂ ਆਪਾਂ ਹੋਰ ਦੇਖਦੇ ਹਾਂ ਕੀ ਆਈਟਮ ਆਈ ਹੈ। ਇੱਧਰ ਆਪਾਂ ਨੂੰ ਲੱਗਦਾ ਮਠਿਆਈ ਆ ਗਈ, ਆਪਣੇ ਰਸਗੁੱਲੇ ਆਏ ਪਏ, ਗੁਲਾਬ ਜਾਮਣ, ਸਾਰੀ ਮਠਿਆਈ ਭੇਜਤੀ ਤੇ ਆਪਾਂ ਮਠਿਆਈ ਦੋ ਤਿੰਨ ਪੀਸ ਖਾ ਲਏ। ਤੇ ਇੱਧਰ ਆਪਣੇ ਖਟਾਈ ਖਟੂਈ ਵਾਲਾ ਕੰਮ ਵੀ ਓਕੇ ਆ। ਉੱਧਰ ਆਪਣੇ ਪਕੌੜਿਆਂ ਵਾਲਾ ਵੀ ਕੰਮ ਲੱਗਦਾ ਓਕੇ ਹੋਇਆ ਪਿਆ। ਪਕੌੜੇ ਬਹੁਤ ਭੇਜਤੇ ਸੀ ਆਪਾਂ ਨੂੰ, ਪਨੀਰ ਪਕੌੜੇ, ਦੂਜੇ ਗੋਭੀ ਵਾਲੇ ਪਕੌੜੇ, ਸਾਰੇ ਪਕੌੜੇ। ਫਿਰ ਆਪਾਂ ਖਾਣ ਪੀਣ ਦਾ ਪ੍ਰੋਗਰਾਮ ਕਰਤਾ ਸਟਾਰਟ। ਠੀਕ ਆ।